ਚਲੋ ਖੈਰ, ਇੱਕ ਆਪਾਂ ਬਿਆਨ ਤੇ ਪਹਿਲਾਂ ਗੱਲ ਕਰਦੇ ਰਹੇ ਹਾਂ ਤੇ ਇੱਕ ਉਸੇ ਤੇ ਆਪਾਂ ਗੱਲ ਕਰ ਲਈ। ਆਤਿਸ਼ੀ ਹੋਰਾਂ ਦਾ ਇੱਕ ਬਿਆਨ, ਉਸ ਤੇ ਕਾਫੀ ਸਾਰਾ ਮਿੰਟੂ ਜੀ ਵਿਵਾਦ ਪਿਆ। ਪਹਿਲਾਂ ਤੇ ਇਹ ਸੀਗਾ ਕਿ ਗੁਰੂ ਸਾਹਿਬਾਨ ਦੇ ਬਾਰੇ ਬੋਲਿਆ ਹੋਇਆ, ਫਿਰ ਉਸ ਤੋਂ ਬਾਅਦ ਮਾਨ ਸਾਹਿਬ ਨੇ ਕਲੀਅਰ ਵੀ ਕੀਤੀ ਗੱਲ ਕਿ ਨਹੀਂ ਬਈ ਇਸ ਤੇ ਜਾਂਚ ਕਰਾ ਲਈ, ਇੱਦਾਂ ਤੇ ਕੁਝ ਹੈ ਹੀ ਨਹੀਂ ਸੀ ਇਹਦੇ ਵਿੱਚ, ਬੀਜੇਪੀ ਜਿਹੜੀ ਹੈ ਉਹ ਜਾਣਬੁੱਝ ਕੇ ਗੱਲ ਨੂੰ ਖਿਲਾਰ ਰਹੀ ਹੈ। ਫਿਰ ਉਹ ਗੱਲ ਅੱਗੇ ਵੀ ਚਲੀ ਗਈ, ਉਸ ਤੇ ਸੁਖਬੀਰ ਬਾਦਲ ਸਾਹਿਬ ਹੋਣ, ਭਾਵੇਂ ਸੁਖਪਾਲ ਖਹਿਰਾ ਸਾਹਿਬ ਹੋਣ, ਪ੍ਰਗਟ ਸਾਹਿਬ, ਜਿਹੜੇ ਬੰਦਿਆਂ ਨੇ ਵੀ ਉਹ ਗੱਲ ਨੂੰ ਸ਼ੇਅਰ ਕੀਤਾ ਜਾਂ ਉਸ ਤੇ ਗੱਲਬਾਤ ਕੀਤੀ, ਫਿਰ ਉਹਨਾਂ ਨੂੰ ਵੀ ਨਾਲ ਹੁਣ ਖਿੱਚਿਆ ਹੋਇਆ। ਤੇ ਉਹ ਇੰਨੀ ਜਲਦੀ ਗੱਲ ਕਲੀਅਰ ਕਿਵੇਂ ਹੋ ਗਈ? ਵੈਸੇ ਕਈ ਸਾਰੀਆਂ ਚੀਜ਼ਾਂ ਨੇ, ਇੱਕ ਆਡੀਓ ਸੀ, ਕੁਝ ਵੀਡੀਓਜ਼ ਵਗੈਰਾ ਨੇ ਕਥਿਤ, ਜਿਨ੍ਹਾਂ ਦੀ ਜਾਂਚ ਅਜੇ ਹੋ ਕੇ ਆਈ ਨਹੀਂ। ਇਹ ਬਹੁਤ ਛੇਤੀ ਜਾਂਚ ਹੋ ਗਈ, ਬਹੁਤ ਜਲਦੀ ਨਤੀਜਾ ਆ ਗਿਆ ਤੇ ਬਹੁਤ ਜਲਦੀ ਗੱਲ ਕਲੀਅਰ ਵੀ ਹੋ ਗਈ ਹੈ।
ਦੇਖੋ, ਬੀਬੀ ਆਤਿਸ਼ੀ ਵਾਲਾ ਜਿਹੜਾ ਮਸਲਾ ਹੈ ਨਾ, ਉਹ ਬਹੁਤ ਜ਼ਿਆਦਾ ਟੇਢਾ ਮਸਲਾ ਹੈ।
ਹੂੰ।
ਉਹਦੇ 'ਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵਿਧਾਨਕ ਸੰਕਟ ਵੀ ਹੈ।
ਜੀ।
ਕਿਉਂ? ਕਿਉਂਕਿ ਜੋ ਦਿੱਲੀ ਦੀ ਵਿਧਾਨ ਸਭਾ ਹੈ, ਉਸਨੇ ਤੇ ਡੀਜੀਪੀ ਸਾਹਿਬ ਤੇ ਜੋ ਸੀਪੀ ਸਾਹਿਬ ਹੈ, ਉਹਨਾਂ ਨੂੰ ਤਲਬ ਕਰ ਲਿਆ।
ਹੂੰ।
ਔਰ ਇੰਟਰਸਟਿੰਗ ਗੱਲ ਹੈ, ਅੱਜ ਇੱਕ ਇੰਟਰਵਿਊ ਗੌਰਵ ਯਾਦਵ ਜੀ ਦੀ ਜਿਹੜੀ ਹੈ ਨਾ, ਉਹ ਸ਼ਾਇਆ ਹੋਈ ਆ, ਬੜੀ ਇੰਟਰਸਟਿੰਗ ਹੈ। ਜਦੋਂ ਉਹਨਾਂ ਨੂੰ ਇਹ ਸਵਾਲ ਪੁੱਛੇ ਜਾਂਦੇ ਨੇ ਤਾਂ ਉਹ ਕਹਿ ਰਹੇ ਨੇ, ਬਹੁਤ ਮਤਲਬ ਕਿ ਇੱਕ ਜਿੱਦਾਂ ਕਹਿ ਸਕਦੇ ਹਾਂ ਡਿਪਲੋਮੈਟਿਕ ਵੇ ਹੁੰਦਾ ਜਿਹੜਾ, ਉਹ ਕਹਿ ਰਹੇ ਨੇ ਕਿ ਦੇਖੋ, ਡੀਜੀਪੀ ਦਾ ਕੰਮ ਪਾਲਿਸੀ ਮੇਕਿੰਗ ਦਾ ਹੁੰਦਾ ਹੈ, ਇਹ ਜਿਹੜਾ ਕੰਮ ਉਹ ਸਥਾਨਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ, ਮੁਕਾਮੀ ਪੱਧਰ ਤੇ ਵੇਖੇ ਜਾਂਦੇ ਆ, ਵੀ ਮੈਨੂੰ ਇਹਦੇ ਚ ਬਹੁਤਾ ਨਹੀਂ।
ਹੂੰ। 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 ਜੀ।
ਕਮਾਲ ਦੀ ਗੱਲ ਹੈ,
ਹੂੰ।
ਮਤਲਬ ਕਿ ਛੋਟੇ ਤੋਂ ਛੋਟੇ ਮਾਮਲੇ ਦੇ ਵਿੱਚ ਉਹ ਟਵੀਟ ਕਰ ਦਿੰਦੇ ਨੇ, ਜਾਣਕਾਰੀ ਦੇ ਦਿੰਦੇ ਆ।
ਜੀ।
ਉਹ ਕਹਿੰਦੇ ਕਿ ਡੀਜੀਪੀ ਸਾਹਿਬ ਦਾ ਜਿਹੜਾ ਕੰਮ ਹੈ ਨਾ, ਐਕਚੁਅਲ ਦੇ ਵਿੱਚ ਪਾਲਿਸੀ ਮੇਕਿੰਗ ਦਾ ਹੈ।
ਹੂੰ, ਲਾਗੂ ਅੱਗੇ ਜਾ ਕੇ ਹੋਣੀ ਹੈ।
ਇਹ ਕੰਮ ਜਿਹੜੇ, ਹਾਂਜੀ ਬਿਲਕੁਲ, ਇੱਕ ਦੋ ਮਾਮਲਿਆਂ ਦੇ ਵਿੱਚ ਅੱਛੇ ਪ੍ਰਸ਼ਨ ਸੀ ਉਹ ਪੱਤਰਕਾਰ ਦੇ, ਮੈਨੂੰ ਪਤਾ ਨਹੀਂ ਕਿਹੜੇ ਪੱਤਰਕਾਰ ਨੇ ਸਵਾਲ ਕੀਤੇ ਨੇ ਉਹ, ਤਾਂ ਉਹ ਜਿਹੜੇ ਸਵਾਲ ਹੋਏ ਨੇ, ਦੋ ਸਵਾਲ ਨੇ ਸ਼ਾਇਦ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਹੋ ਹੀ ਜਵਾਬ ਦੁਹਰਾਇਆ।
ਹੂੰ। ਹੂੰ।
ਬੜੀ ਮਤਲਬ ਕਿ ਇੰਟਰਸਟਿੰਗ ਕਹਾਣੀ ਹੈ ਕਿ ਜਦੋਂ ਅਧਿਕਾਰ ਖੇਤਰ ਦਾ ਰੌਲਾ ਪੈ ਗਿਆ ਕਿ ਕੀ ਜਲੰਧਰ ਦੇ ਵਿੱਚ ਜਿਹੜੀ ਬੀਬੀ ਆਤਿਸ਼ੀ ਦੇ ਹੱਕ 'ਚ ਕਹਿ ਲਓ ਕੰਪਲੇਂਟ ਦਰਜ ਹੋਈ ਹੈ, FIR ਦਰਜ ਹੋਈ ਹੈ, ਕੀ ਹੋ ਸਕਦੀ ਹੈ ਕਿ ਨਹੀਂ?
ਜੀ। ਹੂੰ। ਹੂੰ।
ਹੁਣ ਇੱਥੇ ਇੱਕ ਹੋਰ ਪੰਗਾ ਪੈ ਗਿਆ।
ਜੀ।
ਪੰਗਾ ਇਹ ਪੈ ਗਿਆ ਕਿ ਦਿੱਲੀ ਵਿਧਾਨ ਸਭਾ ਵੱਲੋਂ ਆਫੀਸਰ ਤਲਬ ਕਰਨ ਤੋਂ ਬਾਅਦ ਸੰਧਵਾਂ ਸਾਹਿਬ ਮੈਦਾਨ 'ਚ ਆ ਗਏ। ਉਹ ਕਹਿੰਦੇ ਵੀ ਉਹਨਾਂ ਦਾ ਅਧਿਕਾਰ ਖੇਤਰ ਹੀ ਨਹੀਂ, ਉਹ ਸਾਡੇ ਪੰਜਾਬ ਦੇ ਅਫਸਰਾਂ ਨੂੰ ਤਲਬ ਹੀ ਨਹੀਂ ਕਰ ਸਕਦੇ। ਲਓ, ਇਹ ਤੇ ਹੁਣ ਕਾਨੂੰਨ ਦੀ ਕਿਤਾਬ ਦੇਖਣੀ ਪਊਗੀ ਤੁਹਾਨੂੰ, ਨਿਯਮਾਵਲੀ ਦੇਖਣੀ ਪਊ, ਅਧਿਕਾਰ ਖੇਤਰ ਦੇਖਣਾ ਪਊ।
ਹੂੰ। ਹੂੰ।
ਇਹ ਤੇ ਸੰਵਿਧਾਨਕ ਸੰਕਟ ਹੈ ਇੱਕ ਤਰ੍ਹਾਂ ਨਾਲ।
ਜੀ। ਬਿਲਕੁਲ।
ਹੁਣ ਦੇਖੋ, ਜਿਹੜੀਆਂ ਚੀਜ਼ਾਂ ਨੇ ਸਿਆਸੀ ਤੌਰ ਤੇ ਬਿਲਕੁਲ ਤੁਹਾਡਾ ਪ੍ਰਸ਼ਨ ਵੀ ਵਾਜਬ ਆ ਕਿ ਬਈ ਬੀਬੀ ਆਤਿਸ਼ੀ ਦਾ ਜਿਹੜਾ ਵੀਡੀਓ ਹੈ, ਉਸ ਨੂੰ ਹੁਣ ਤਾਂ ਸੀਐਮ ਸਾਹਿਬ ਨੇ ਵੀ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਕਿ ਉਹ ਫਰਜ਼ੀ ਹੈ।
ਹੂੰ। ਹੂੰ ਹੂੰ। ਜੀ।
ਬਈ ਉੱਥੇ ਉਹਨਾਂ ਦਾ ਮਾਈਕ ਬੰਦ ਸੀ, ਅਜਿਹਾ ਉਹਨਾਂ ਨੇ ਕਿਹਾ ਹੀ ਨਹੀਂ। ਗੁਰੂ ਸ਼ਬਦ ਇਹਨਾਂ ਨੇ ਨਾਲ ਜੋੜਿਆ, ਸਬ ਟਾਈਟਲ ਲਾ ਕੇ ਜੋੜ ਦਿੱਤਾ।
ਹੂੰ।
ਅੱਛਾ, ਹੁਣ ਤੁਸੀਂ ਇਹ ਗੱਲ ਵੇਖੋ ਕਿ ਇਹਨਾਂ ਨੇ ਜੋ ਪਰਚਾ ਦਰਜ ਕੀਤਾ ਕਿ ਅਸੀਂ ਜਾਂਚ ਤੋਂ ਬਾਅਦ, ਫੋਰੈਂਸਿਕ ਜਾਂਚ ਤੋਂ ਬਾਅਦ, ਪਰ ਬਿਲਕੁਲ ਤੁਹਾਡਾ ਸਵਾਲ ਵਾਜਬ ਬਣ ਜਾਂਦਾ ਹੈ।
ਹੂੰ।
ਪਰ ਇੱਥੇ ਇਸ ਸਵਾਲ ਦੇ ਵਿੱਚ ਇੱਕ ਰੌਚਕਤਾ ਹੋਰ ਭਰ ਦਿੰਦਾ ਮੈਂ ਕਿ ਜਿਸ ਦਿਨ ਇਹ ਵੀਡੀਓ ਵਾਇਰਲ ਹੋਇਆ, ਇੰਟਰਸਟਿੰਗ ਗੱਲ ਹੈ ਕਿ ਉਸ ਦਿਨ ਦਾ ਬਿਆਨ ਪੰਨੂ ਸਾਹਿਬ ਦਾ ਅਖਬਾਰਾਂ 'ਚ ਛਪਿਆ ਹੋਇਆ ਹੈ।
ਜੀ। ਹੂੰ।
ਇਹ ਕਮਾਲ ਦੀ, ਮਤਲਬ ਕਿ ਲੈਬ ਦੀ ਫੁਰਤੀ ਫਿਰ ਬਹੁਤ ਤਗੜੀ ਹੈ, ਕਿਉਂਕਿ ਉਹਨਾਂ ਨੇ ਸਭ ਤੋਂ ਪਹਿਲਾ ਬਿਆਨ ਪੰਨੂ ਸਾਹਿਬ ਦਾ ਸੀਗਾ ਇਸ ਮਾਮਲੇ 'ਚ ਕਿ ਇਹ ਫਰਜ਼ੀ ਵੀਡੀਓ ਹੈ, ਕਥਿਤ ਵੀਡੀਓ ਹੈ ਜਿਹੜੀ।
ਜੀ। ਹੂੰ। ਜੀ।
ਔਰ ਉਹ ਬਿਆਨ ਮੈਂ 2 ਤੋਂ 3 ਅਖਬਾਰਾਂ 'ਚ, ਜਿੰਨਾ ਕੁ ਮੈਨੂੰ ਯਾਦ ਆ, ਮੈਂ ਖੁਦ ਪੜ੍ਹਿਆ।
ਬਿਆਨ ਪਹਿਲਾਂ ਆ ਗਿਆ, ਰਿਪੋਰਟ ਬਾਅਦ ਚ ਆਈ, ਫਿਰ ਐਂ ਕਹਿ ਸਕਦੇ ਹਾਂ, ਕਿਵੇਂ ਕਹੀਏ?
ਇਹ ਤਾਂ ਬੜਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਸਪੈਂਸ ਵਾਲਾ ਵਿਸ਼ਾ ਹੈ ਸਰ, ਬੜਾ ਖੋਜ ਦਾ ਵਿਸ਼ਾ ਹੈ ਵੀ ਕਿ ਕੀ ਉਦਣ ਹੀ ਵੀਡੀਓ ਵਾਇਰਲ ਹੁੰਦਿਆਂ ਹੀ ਇਹ ਸਾਰੀ ਜਾਂਚ ਕਰਵਾ ਲਈ ਗਈ।
ਜੀ। ਹੂੰ।
ਸਰ, ਜੇ ਸਾਡੇ ਕੋਲ ਇੰਨਾ ਹੀ ਜੁਗਾੜ ਤਗੜਾ ਤਾਂ ਫਿਰ ਜੇਲ੍ਹ ਵਾਲੀ ਇੰਟਰਵਿਊ ਅਸੀਂ ਕਿਉਂ ਨਹੀਂ ਲੱਭ ਸਕੇ ਛੇਤੀ ਦੇਣੇ ਆ ਕਿ ਭਈ ਕਿਹੜੀ ਜੇਲ੍ਹ ਦੇ ਵਿੱਚ ਹੋਈ ਆ, ਕਿਹੜੀ ਥਾਂ ਤੋਂ ਹੋਈ ਆ?
ਹੂੰ। ਜੀ।
ਫਿਰ ਸਰ ਬਿਲਕੁਲ ਤੁਹਾਡਾ ਸਵਾਲ ਜਿਹੜਾ ਉਹ ਜਾਇਜ਼ ਬਣ ਜਾਂਦਾ ਹੈ ਕਿ ਫਿਰ ਜਿਹੜੀ ਉਹ ਪਟਿਆਲਾ ਪੁਲਿਸ ਦੀ ਕਥਿਤ ਗਰੁੱਪ ਆਡੀਓ ਸੀ, ਉਹਦੀ ਜਾਂਚ ਕਿਉਂ ਨਹੀਂ ਕਰਵਾਈ ਗਈ ਕੁਝ ਘੰਟਿਆਂ ਦੇ ਅੰਦਰ ਅੰਦਰ ਜਦੋਂ ਇਲੈਕਸ਼ਨ ਚੱਲ ਰਿਹਾ ਸੀ?
ਆਡੀਓ ਸੀ, ਹਾਂਜੀ।
ਤਾਂ ਮੇਰੇ ਖਿਆਲ ਦੇ ਨਾਲ ਸ਼ਾਇਦ ਉਦੋਂ ਵੀ ਇਹ ਲੈਬ ਤੇ ਬਣੀ ਹੋਏਗੀ, ਸਥਾਪਿਤ ਹੋਈ ਹੋਏਗੀ।
ਬਣੀ, ਬਿਲਕੁਲ। ਨਾਲੇ ਤੇ ਮੈਨੂੰ ਲੱਗਦਾ ਕਿ ਸ਼ਾਇਦ ਇਹਨੂੰ ਫਾਇਦਾ ਵੀ ਉਸ ਚੀਜ਼ ਦਾ ਬਹੁਤ ਹੁੰਦਾ ਜੇ ਉਹ ਵਾਕਈ ਰਿਪੋਰਟ ਉਹਦੀ ਆ ਜਾਂਦੀ ਫੇਰ ਗੱਲ।
ਹਾਂਜੀ, ਆਹ ਦਰੁਸਤ ਕਹਿ ਰਹੇ ਹੋ ਤੁਸੀਂ ਬਈ, ਮਤਲਬ ਕਿ ਉਦੋਂ ਇਹ ਲੈਬ ਜਿਹੜੀ ਹੈ ਫੇਲ ਕਿਉਂ ਹੋ ਜਾਂਦੀ ਹੈ?
ਹੂੰ।
ਬੜਾ ਵੈਲਿਡ ਸਵਾਲ ਹੈ ਤੁਹਾਡਾ, ਤੇ ਇਸ ਸਵਾਲ ਤੇ ਉਮੀਦ ਕਰਦੇ ਹਾਂ ਕਿ ਜਵਾਬ ਦਿੱਤਾ ਜਾਏਗਾ ਕਿ ਕੀ ਜਿਹੜੀ ਆਤਿਸ਼ੀ ਵਾਲੀ ਕਥਿਤ ਵੀਡੀਓ ਵਾਇਰਲ ਹੋਈ ਆ ਕਿ ਬਈ ਉਹਦੀ ਜਾਂਚ ਕੁਝ ਮਿੰਟਾਂ ਜਾਂ ਕੁਝ ਘੰਟਿਆਂ 'ਚ ਹੋ ਗਈ, ਤੇ ਜੇ ਐਸੀ ਸੁਪਰ ਫਾਸਟ ਲੈਬ ਸਾਡੇ ਕੋਲ ਮੌਜੂਦ ਹੈ ਤੇ ਫਿਰ ਦੂਜੇ ਮਾਮਲਿਆਂ 'ਚ ਵੀ ਅਸੀਂ ਇਸ ਤਰ੍ਹਾਂ ਦੀ ਤਵੱਕੋ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਇੰਦਾ ਵੀ ਬਹੁਤ ਜਲਦੀ ਜਲਦੀ ਹੋ ਜਾਏਗਾ।
ਹੂੰ। ਜੀ। ਹੂੰ। ਹੂੰ। ਜੀ ਜੀ।
ਪਰ ਇਹ ਵੀ ਇੱਕ ਚੀਜ਼ ਦੇਖਣ ਵਾਲੀ ਹੈ ਨਾ ਕਿ ਇਸ ਮਾਮਲੇ ਦੇ ਵਿੱਚ ਜੇ ਆਪਾਂ ਇਤਫਾਕ ਦੇਖੀਏ ਤਾਂ ਆਮ ਆਦਮੀ ਪਾਰਟੀ ਨੂੰ ਮੈਦਾਨ ਦੇ ਵਿੱਚ ਬਹੁਤ ਜਲਦੀ ਉਤਾਰਿਆ ਗਿਆ।
ਹੂੰ।
ਖਾਸ ਤੌਰ ਤੇ ਕੈਡਰ ਨੂੰ ਤੁਸੀਂ ਦੇਖੋਗੇ, ਕੈਡਰ ਨੂੰ ਇਦਾਂ ਉਤਾਰਿਆ ਗਿਆ ਕਿਉਂਕਿ ਮਾਨ ਸਾਹਿਬ ਧਾਰਮਿਕ ਮਾਮਲਿਆਂ ਦੀ ਪਿੱਚ ਤੇ ਖੜੇ ਸੀਗੇ, ਸਭ ਕੁਝ ਚੱਲ ਰਿਹਾ ਸੀਗਾ, ਤਾਂ ਠੀਕ ਉਸ ਵੇਲੇ ਇਤਫਾਕ ਨੇ ਮਸਲਾ ਜਿਹੜਾ ਉਲਝ ਜਾਂਦਾ ਹੈ।
ਹੂੰ। ਜੀ। ਹੂੰ। ਹੂੰ।
ਤਾਂ ਫਿਰ ਤੱਤ ਫੱਟ ਇਹਨਾਂ ਨੇ ਉਹ ਸਾਰੀਆਂ ਚੀਜ਼ਾਂ, ਹੋ ਸਕਦਾ ਫੋਰੈਂਸਿਕ ਜਾਂਚ ਵੀ ਕਰਵਾਈ ਹੋਵੇ, ਮੈਂ ਉਸ ਗੱਲ ਤੋਂ ਇਨਕਾਰੀ ਨਹੀਂ ਹਾਂ, ਪਰ ਉਹ ਬਹੁਤ ਜਲਦੀ ਜਲਦੀ ਕਰਨ ਵਾਸਤੇ ਇਹਨਾਂ ਨੂੰ ਮਜਬੂਰ ਹੋਣਾ ਪਿਆ ਕਿ ਭਾਈ ਕਿਤੇ ਲੇਟ ਨਾ ਹੋ ਜਾਈਏ, ਕਿਤੇ ਕੁੰਡਾ ਨਾ ਕਰਾ ਲਈਏ, ਜਿਵੇਂ ਆਪਾਂ ਪੰਜਾਬੀ ਚ ਕਹਿੰਦੇ।
ਜੀ। ਹੂੰ। ਜੀ ਹਾਂ, ਬਿਲਕੁਲ।
ਸਹੀ ਗੱਲ ਹੈ ਜੀ। ਰਾਜੀਵ ਕੁਮਾਰ ਜੀ ਕਹਿੰਦੇ ਕਿ ਆਤਿਸ਼ੀ ਹੋਰਾਂ ਦੇ ਕਹਿੰਦੇ ਵੌਇਸ ਸੈਂਪਲ ਤੋਂ ਬਿਨਾਂ ਰਿਪੋਰਟ ਕਹਿੰਦੇ ਕਿੱਦਾਂ ਆ ਗਈ, ਉੱਥੇ ਗੋਆ ਗਏ ਹੋਏ ਸੀ।
ਉਹ ਤੇ ਚਲੋ ਇਹਨਾਂ ਦੇ ਲੀਡਰ ਹੋ ਸਕਦਾ ਉਹਨਾਂ ਨੇ ਸੈਂਪਲ ਦੇ ਦਿੱਤਾ ਹੋਵੇ, ਮੇਬੀ ਉਹ ਆਪਾਂ ਕਹਿ ਸਕਦੇ, ਪਰ ਇਹ ਹਾਂਜੀ ਇਹ ਇੱਕ ਬੜਾ ਕਹਿ ਲਓ ਕਿ ਇਸ ਵੇਲੇ ਰੌਚਕ ਵਿਸ਼ਾ ਹੈ ਕਿ ਬਈ ਉਹ ਕਹਿ ਰਹੇ ਨੇ ਅਧਿਕਾਰ ਖੇਤਰ ਹੀ ਨਹੀਂ, ਜਦ ਕਿ ਉਹ ਕਹਿ ਰਹੇ ਨੇ ਦਿੱਲੀ ਵਿਧਾਨ ਸਭਾ ਵਾਲੇ ਕਿ ਬਈ ਇਹ ਜਿਹੜੀ ਵੀਡੀਓ ਪ੍ਰਾਪਰਟੀ ਸਾਡੀ ਹੈ, ਤੁਸੀਂ ਕਿਵੇਂ ਪਰਚਾ ਦਰਜ ਕਰ ਸਕਦੇ ਹੋ?
ਜੀ। ਹਾਂ, ਚਲੋ ਇਹ ਤੇ ਪੋਸੀਬਿਲਿਟੀਜ਼ ਤੇ ਹੈ ਸਾਰੀਆਂ। ਹੂੰ ਹੂੰ
ਮਤਲਬ ਕਿ ਇੰਟਰਸਟਿੰਗ ਹੋ ਗਈ ਸਾਰੀ ਕਹਾਣੀ। ਤੇ ਜੇ ਇਹਦੇ ਵਿੱਚ ਜੇ ਪੰਜਾਬ ਪੁਲਿਸ ਦੀ ਆਪਾਂ ਪਰਿਸਥਿਤੀ ਦੇਖੀਏ, ਉਹ ਕੋਈ ਸਾਨੂੰ ਮੈਨੂੰ ਨਹੀਂ ਲੱਗਦਾ ਕਿ ਖੁਸ਼ਗਵਾਰ ਜਿਹੀ ਲੱਗੇਗੀ।
ਹੂੰ ਹੂੰ
ਠੀਕ ਹੈ ਨਾ ਸਾਹਿਬ? ਜੇ ਸਾਡੇ ਅਫਸਰ ਉੱਥੇ ਤਲਬ ਹੁੰਦੇ ਨੇ, ਜੇ ਤੇ ਹੁਣ ਮੰਨ ਲਓ ਅਧਿਕਾਰ ਖੇਤਰ ਤੋਂ ਬਾਹਰ ਦੀ ਗੱਲ ਹੈ, ਤਾਂ ਫਿਰ ਕੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਮੂਵ ਹੋਏਗੀ, ਉਸ ਤਲਬੀ ਨੂੰ ਚੈਲੰਜ ਕਰੇਗੀ?
ਜੀ। ਹੂੰ ਜੀ।
ਯਾਨੀ ਉਹ ਵੀ ਇੱਕ ਰਸਤਾ ਖੁੱਲ ਗਿਆ। ਜੇ ਸਾਡੇ ਆਫੀਸਰ ਸਹਿਬਾਨ ਉੱਥੇ ਤਲਬ ਹੁੰਦੇ ਨੇ, ਮੇਰੇ ਖਿਆਲ ਦੇ ਨਾਲ ਇਹ ਪੰਜਾਬ ਪੁਲਿਸ ਦੀ ਕ੍ਰੈਡੀਬਿਲਟੀ ਤੇ ਇੱਕ ਹੋਰ ਝਟਕਾ ਹੈ।
ਬਿਲਕੁਲ।
ਕਿਉਂ? ਕਿਉਂਕਿ ਆਪਾਂ ਵੇਖੀਏ ਚਾਹੇ ਉਹ ਤੇਜਿੰਦਰ ਬੱਗਾ ਹੋਵੇ, ਤੇਜਿੰਦਰ ਬੱਗੇ ਤੋਂ ਲੱਗ ਜਾਓ, ਉਹਦੇ ਵਿੱਚ ਕਈ ਆ ਜਾਣਗੇ, ਅਲਕਾ ਲਾਂਬਾ, ਫਿਰ ਇਸ ਤੋਂ ਇਲਾਵਾ ਕੁਮਾਰ ਵਿਸ਼ਵਾਸ, ਉਹ ਤੋਂ ਲੈ ਕੇ ਚਾਹੇ ਤੁਸੀਂ ਉਹਦੇ ਚ ਸੁਖਨੈਬ ਸਿੱਧੂ, ਭਾਵਨਾ ਕਿਸ਼ੋਰ, ਯਾਨੀ ਇਹ ਸਾਰੇ ਮਾਮਲੇ ਚੱਕ ਲਓਗੇ ਤਾਂ ਇਹਦੇ ਚ ਕਿਤੇ ਨਾ ਕਿਤੇ ਪੁਲਿਸ ਨੇ ਸ਼ਿਕਾਇਤ ਦਰਜ ਕੀਤੀ, ਪਰ ਪੁਲਿਸ ਨੂੰ ਮੂੰਹ ਦੀ ਖਾਣੀ ਪਈ।
ਹੂੰ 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 ਹੂੰ
ਤਾਂ ਉਹਦੇ ਚ ਕੀ ਹੁੰਦਾ ਹੈ ਕਿ ਕ੍ਰੈਡੀਬਿਲਟੀ ਜਿਹੜੀ ਹੁੰਦੀ ਹੈ ਕਿ ਪੰਜਾਬ ਪੁਲਿਸ ਦੀ ਜਿਹੜੀ ਭੱਲ ਹੈ, ਇੱਕ ਦਿੱਖ ਹੁੰਦੀ ਹੈ ਜਿਹੜੀ, ਉਹ ਵਾਰ-ਵਾਰ ਪ੍ਰਭਾਵਿਤ ਹੋ ਰਹੀ ਹੈ।
ਜੀ। ਹੂੰ ਹੁੰਦੀ।
ਮੇਨ ਗੱਲ ਤਾਂ ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਕੰਮ ਕਾਰ ਚੱਲਦੇ ਰਹਿੰਦੇ ਨੇ, ਪਰ ਕਿਸੇ ਵੀ ਫੋਰਸ ਜਾਂ ਅਦਾਰਾ, ਸੰਸਥਾ, ਉਹਦਾ ਜੋ ਵਕਾਰ ਹੁੰਦਾ ਹੈ, ਉਹ ਵਕਾਰ ਜੇ ਨੁਕਸਾਨਿਆ ਜਾਂਦਾ ਤਾਂ ਮੇਨ ਗੱਲ ਉਹ ਹੈ।
ਹੂੰ ਜੀ। ਹੂੰ ਹਾਂ, ਬਣਿਆ ਰਹਿਣਾ ਚਾਹੀਦਾ ਹੈ, ਬਿਲਕੁਲ ਜੀ, ਬਿਲਕੁਲ।